ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਅਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਂ ਇੱਥੇ ਦੱਸਣ ਲੱਗੀ ਹਾਂ ਜੀ ਤੁਹਾਨੂੰ ਜਿਹੜੇ ਆਪਣੇ ਆਲੂ ਨੇ, ਆਪਾਂ ਇਹਨਾਂ ਨੂੰ ਕਿੱਦਾਂ ਸਾਂਭ ਕੇ ਰੱਖ ਸਕਦੇ ਹਾਂ। ਕਿ ਤੁਹਾਨੂੰ ਵੀ ਪਤਾ ਹੀ ਆ ਹੁਣ ਜਿੱਦਾਂ ਗਰਮੀ ਆ, ਗਰਮੀਆਂ ਦੇ ਵਿੱਚ ਆਲੂ ਹੋਂ ਇੱਕ ਤਾਂ ਉਂਗਰ ਜਾਂਦੇ ਆ ਅਤੇ ਇੱਕ ਇਹਨਾਂ ਦੇ ਵਿੱਚ ਆ ਜਿਹੜਾ ਇਹ ਜਿਵੇਂ ਬੁੜੇ ਬੁੜੇ ਜਿਹੇ ਹੁੰਦੇ ਆ, ਉੱਦਾਂ ਹੋ ਜਾਂਦੇ ਆ। ਅਤੇ ਆਪਾਂ ਇਹਨਾਂ ਨੂੰ ਇੱਕ ਉਂਗਰਨ ਤੋਂ ਬਚਾਉਣਾ ਆ ਅਤੇ ਹਾਂ ਇੱਕ ਜਿਵੇਂ ਬੁੱਢੇ ਬੁੱਢੇ ਜਿਹੇ ਹੋ ਜਾਂਦੇ ਆ ਨਾ, ਉੱਦਾਂ ਵੀ ਨਹੀਂ ਹੋਣਗੇ ਤੁਹਾਡੇ ਆਲੂ। ਤੁਸੀਂ ਇਸ ਤਰੀਕੇ ਦੇ ਨਾਲ ਰੱਖਿਓ, ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਹਾਂਜੀ, ਆਪਾਂ ਹਾਂ ਇੱਧਰ ਨਾ ਇੱਕ ਟੋਕਰੀ ਲੈ ਲੈਣੀ ਆ। ਆਪਾਂ ਟੋਕਰੀ ਲੈਣੀ ਆ ਜੀ ਗਲੀ ਵਾਲੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮੇਰੀ ਆਹ ਵਾਲੀ ਟੋਕਰੀ ਇਹ ਵੀ ਗਲੀਆਂ ਵਾਲੀ ਹੋਈ ਆ, ਪਰ ਲੇਕਿਨ ਆਲੂ ਪਿਆਜ਼ ਆ ਜਿਹੜੇ ਇਕੱਠੇ ਆ, ਇਹ ਆਪਾਂ ਆਲੂ ਪਿਆਜ਼ ਇਕੱਠੇ ਕਦੇ ਵੀ ਨਹੀਂ ਰੱਖਣੇ, ਕਿਉਂਕਿ ਆਲੂ ਆ ਜਿਹੜੇ ਹੈ ਨਾ ਕਈ ਆਹ ਪਿਆਜ਼ ਆ ਇਹ ਪਾਣੀ ਛੱਡ ਜਾਂਦੇ ਆ। ਇਸ ਕਰਕੇ ਆਪਾਂ ਨੂੰ ਆਲੂ ਪਿਆਜ਼ ਆ ਜਿਹੜੇ ਉਹ ਇਕੱਠੇ ਨਹੀਂ ਰੱਖਣੇ ਚਾਹੀਦੇ ਹੈਗੇ। ਅਤੇ ਮੈਂ ਵੀਡੀਓ ਬਣਾਉਣੀ ਸੀਗੀ ਅਤੇ ਮੈਂ ਤਾਂ ਕਰਕੇ ਇਕੱਠੇ ਕੀਤੇ ਅਤੇ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਕਿ ਆਪਾਂ ਇਹਨਾਂ ਦਾ ਕੀ ਕਰਨਾ ਆ। ਅਤੇ ਆਪਾਂ ਇੱਥੇ ਹੁਣ ਇੱਕ ਟੋਕਰੀ ਲੈ ਲੈਣੀ ਆ। ਟੋਕਰੀ ਆਪਾਂ ਲੈਣੀ ਆ ਜੀ ਜਾਲੀ ਵਾਲੀ, ਮਤਲਬ ਵਿੱਚ ਇਹਦੇ ਹਾਂ ਹਵਾ ਲੱਗਦੀ ਰਹੇ, ਠੀਕ ਹੈ ਕਿ ਨਹੀਂ? ਮੇਰੇ ਕੋਲ ਛੋਟੀ ਟੋਕਰੀ ਹੈ, ਤੁਹਾਡੇ ਕੋਲ ਵੱਡੀ ਹੈਗੀ ਹੈ ਤਾਂ ਤੁਸੀਂ ਵੱਡੀ ਵੀ ਯੂਜ਼ ਕਰ ਸਕਦੇ ਹੋ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਲੈ ਲੈਣੇ ਆ ਵੇਸਟ ਪੇਪਰ। ਅਤੇ ਮੇ ਮੇਰੇ ਕੋਲ ਬੱਚਿਆਂ ਦੇ ਸੀਗੇ ਵੇਸਟ, ਜਿਹੜੀ ਉਹਨਾਂ ਦੀਆਂ ਰਫ ਕਾਪੀਆਂ ਨੇ। ਅਤੇ ਤੁਹਾਡੇ ਕੋਲੇ ਜੇ ਅਖਬਾਰ ਵਗੈਰਾ ਹੈਗਾ ਹੈ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਜਾਂ ਫਿਰ ਜਿਹੜੀ ਆਪਣੇ ਆਲੂਆਂ ਵਾਲੀ ਬੋਰੀ ਹੁੰਦੀ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਅਤੇ ਆਪਾਂ ਇੱਦਾਂ ਰੱਖ ਦੇਣਾ ਹੈ ਅਤੇ ਇਹਦੇ ਵਿੱਚੋਂ ਆਪਾਂ ਜਿਹੜੇ ਗਲੇ ਸੜੇ ਆਲੂ ਆ, ਮਤਲਬ ਉਹ ਆਪਾਂ ਕੱਢ ਦੇਣੇ ਆ। ਬਿਲਕੁਲ ਹੀ ਸਾਫ਼ ਸਾਫ਼ ਆਪਾਂ ਜਿਹੜੇ ਆਲੂ ਆ, ਆਪਾਂ ਉਹੀ ਰੱਖਣੇ ਆ ਇਹਦੇ ਵਿੱਚ। ਇੱਦਾਂ ਕਰਕੇ ਆਪਾਂ ਪਹਿਲਾਂ ਆਲੂ ਸਾਰੇ ਇਹਦੇ ਵਿੱਚ ਪਾ ਦਾਂਗੇ। ਤੁਸੀਂ ਦੇਖਿਓ ਇੱਦਾਂ ਕਰਕੇ ਰੱਖ ਕੇ ਕਿ ਆਪਣੇ ਆਲੂ ਆ ਜਿਹੜੇ ਉਹ ਬਿਲਕੁਲ ਵੀ ਨਹੀਂ ਖਰਾਬ ਨਹੀਂ ਹੁੰਦੇ ਹੈਗੇ। ਅਤੇ ਤੁਸੀਂ ਛੇ ਛੇ ਮਹੀਨੇ ਤੱਕ ਵੀ ਇੱਦਾਂ ਕਰਕੇ ਆਲੂਆਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ, ਕਿਉਂਕਿ ਆਪਣੇ ਆਲੂ ਨੂੰ ਆਪਾਂ ਇੱਕ ਠੰਡੀ ਜਗ੍ਹਾ 'ਤੇ ਰੱਖਣਾ ਹੁੰਦਾ ਆ। ਜਿਵੇਂ ਕਿ ਚਲੋ ਆਪਾਂ ਕਿਚਨ ਵਗੈਰਾ 'ਚ ਰੱਖ ਲੈਂਦੇ ਹਾਂ, ਪਰ ਲੇਕਿਨ ਆਪਾਂ ਇੱਦਾਂ ਇਕੱਠੇ ਜਿਹੇ ਕਰਕੇ ਰੱਖਦੇ ਹਾਂ। ਇਹ ਆਪਾਂ ਇਕੱਠੇ ਕਰਕੇ ਨਹੀਂ ਰੱਖਣੇ ਹੈਗੇ, ਇਹ ਆਪਾਂ ਥੋੜ੍ਹੇ ਥੋੜ੍ਹੇ ਇੱਦਾਂ ਇੱਦਾਂ ਫੈਲਾ ਫੈਲਾ ਕੇ ਰੱਖਣੇ ਆ। ਆਹ ਦੇਖੋ, ਜਿਵੇਂ ਆਲੂ ਆ ਦਾਗ ਵਾਲਾ, ਇਹਨੂੰ ਆਪਾਂ ਸਾਈਡ 'ਤੇ ਕੱਢ ਦੇਵਾਂਗੇ। ਇੱਦਾਂ ਦੇ ਆਲੂ ਆਪਾਂ ਇਹਦੇ ਵਿੱਚ ਆ ਜਿਹੜੇ ਨਹੀਂ ਰੱਖਾਂਗੇ। ਇਹ ਆ ਲਓ, ਹੁਣ ਇਸ ਤੋਂ ਬਾਅਦ ਵਿੱਚ ਆਪਾਂ ਥੋੜ੍ਹੇ ਜਿਹੇ ਨਾ ਪੇਪਰ ਆ ਜਿਹੜੇ ਇੱਥੇ ਉਹ ਆਪਾਂ ਫੇਰ ਰੱਖ ਦਾਂਗੇ। ਅਤੇ ਇੱਦਾਂ ਕਰਕੇ ਤੁਸੀਂ ਹਾਂ ਆਪਦੇ ਘਰ ਦੇ ਵਿੱਚ ਜਿਹੜੇ ਆਲੂ ਆ ਉਹ ਸਹੀ ਤਰੀਕੇ ਦੇ ਨਾਲ ਰੱਖ ਸਕਦੇ ਹੋ। ਆ ਲਓ, ਆਹ ਦਾਗ ਵਾਲਾ ਆਲੂ ਆ, ਇਹ ਆਪਾਂ ਨਹੀਂ ਰੱਖਾਂਗੇ ਇਹਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ। ਵੀਡੀਓ ਵਧੀਆ ਲੱਗਦੀਆਂ ਨੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਕਿ ਆਪਾਂ ਅੱਗੇ ਤੁਹਾਨੂੰ ਕੀ ਹੈ ਜਿਹੜਾ ਆਪਣਾ ਟਰਾਈ ਕਰਕੇ ਦਿਖਾਈਏ, ਦੱਸੀਏ, ਤੇ ਆਪਾਂ ਤੁਹਾਨੂੰ ਉਹ ਜ਼ਰੂਰ ਦੱਸਾਂਗੇ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।